ਹਾਂਜੀ ਬਾਬਾ ਜੀ, ਅੱਜ ਅੱਗੇ ਗੱਲ ਹੋਈ। ਹਾਂਜੀ ਬਾਬਾ ਜੀ, ਅੱਜ ਇੱਥੇ ਅੱਜ ਪੂਰੀ ਦੁਨੀਆ ਦੇ ਵਿੱਚ ਸ਼ਹੀਦਾਂ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਅੱਜ ਮੌਕੇ ਛਬੀਲ ਵੀ ਲਗਾਈ ਗਈ ਹੈ ਸ੍ਰੀ ਗੁਰੂ ਰੇਰੂ ਸਾਹਿਬ ਗੁਰਦੁਆਰੇ, ਕਿਸ ਤਰ੍ਹਾਂ ਦਾ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਪੁੰਜ ਵੀ ਕਹਿੰਦੇ ਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਹੀਦੀ ਦਾ ਜਾਮ ਲਾਹੌਰ ਦੀ ਧਰਤੀ ਤੇ ਚੰਦੂ ਪਾਪੀ ਦੀ ਹਵੇਲੀ ਵਿਖੇ 30 ਮਈ ਸੰਨ 1606 ਈਸਵੀ ਨੂੰ ਸਤਿਗੁਰੂ ਜੀ ਉੱਥੇ ਸ਼ਹੀਦ ਹੁੰਦੇ ਨੇ। ਸ਼ਹੀਦੀ ਦੇ ਕਾਰਨ ਵੱਖ-ਵੱਖ ਨੇ। ਬਾਬਾ ਪ੍ਰਿਥੀ ਚੰਦ ਦੀ ਵਿਰੋਧਤਾ, ਚੰਦੂ ਦੀ ਲੜਕੀ ਦੇ ਰਿਸ਼ਤਾ ਜਿਹੜਾ ਸੀ ਉਹ ਨਾ ਕਰਨੀ, ਔਰ ਜਿਹੜਾ ਮੁੱਖ ਕਾਰਨ ਸੀ ਕਿ ਵੱਧ ਤੋਂ ਵੱਧ ਲੋਕ ਸੰਗਤਾਂ ਸਿੱਖੀ ਦੇ ਨਾਲ ਜੁੜ ਰਹੀਆਂ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ। ਉਸ ਵੇਲੇ ਜਹਾਂਗੀਰ ਨੇ ਆਖਿਆ ਵੀ ਇਹਦੇ ਵਿੱਚ ਕੋਈ ਸਾਡੇ ਸ਼ਬਦ ਪਾਏ ਜਾਣ, ਪਰ ਸਤਿਗੁਰਾਂ ਨੇ ਨਾ ਕਰ ਦਿੱਤੀ। ਇਸ ਕਰਕੇ ਵੀ ਸ਼ੇਖ ਅਹਿਮਦ ਸਰਹੰਦੀ ਔਰ ਜੋ ਸਖੀ ਸਰਵਰ ਦੇ ਪੁਜਾਰੀ ਸਨ, ਉਹਨਾਂ ਦੇ ਮਨ ਵਿੱਚ ਵੀ ਸੀ ਕਿ ਵੱਧ ਤੋਂ ਵੱਧ ਜਿਹੜੇ ਸਿੱਖੀ ਵੱਲ ਝੁਕਾਅ ਜ਼ਿਆਦਾ ਹੈ, ਸੰਗਤਾਂ ਉਧਰ ਨੂੰ ਜਾ ਰਹੀਆਂ, ਤੇ ਇਹ ਸਭ ਕੁਝ ਦੁਸ਼ਟ ਚੌਂਕੜੀ ਨੇ ਇਕੱਠੇ ਹੋ ਕੇ ਸਰਕਾਰੇ ਦਰਬਾਰੇ ਪਹੁੰਚ ਕੀਤੀ। ਜਹਾਂਗੀਰ ਤੁਜ਼ਕੇ ਜਹਾਂਗੀਰੀ ਵਿੱਚ ਉਹਨੇ ਲਿਖਿਆ ਆ, ਗੁਰੂ ਅਰਜਨ ਦੇਵ ਜੀ ਨੂੰ ਉਹ ਬੜੇ ਚਿਰ ਤੋਂ ਚਾਹੁੰਦਾ ਸੀ ਵੀ ਮੈਂ ਇਹਨਾਂ ਨੂੰ ਗ੍ਰਿਫਤਾਰ ਕਰਾਂ, ਸ਼ਹੀਦ ਕਰਾਂ। ਉਹਨੇ ਆਪਣੇ ਸ਼ਬਦਾਂ ਵਿੱਚ ਲਿਖਿਆ ਵੀ ਇਹ ਜਿਹੜੀ ਝੂਠ ਦੀ ਕੂੜ ਦੀ ਦੁਕਾਨ ਏ, ਮੈਂ ਬਹੁਤ ਚਿਰ ਤੋਂ ਚਾਹੁੰਦਾ ਸਾਂ ਵੀ ਇਹਨੂੰ ਕਿਸੇ ਢੰਗ ਨਾਲ ਬੰਦ ਕੀਤਾ ਜਾਏ। ਉਹਨੇ ਮੁਰਤਜ਼ਾ ਖਾਨ ਨੂੰ ਹੁਕਮ ਕਰਕੇ ਗੁਰੂ ਅਰਜਨ ਦੇਵ ਜੀ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜ ਸਿੱਖਾਂ ਨੂੰ ਨਾਲ ਲੈ ਕੇ ਲਾਹੌਰ ਦੀ ਧਰਤੀ ਤੇ ਸ਼ਾਂਤਮਈ ਢੰਗ ਨਾਲ ਮਹਾਰਾਜ ਨੇ ਸ਼ਹੀਦੀ ਪ੍ਰਾਪਤ ਕੀਤੀ। ਪਰ ਉਸ ਤੋਂ ਬਾਅਦ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਉਹਨਾਂ ਨੇ ਗੁਰਮੁਖੋ ਫਿਰ ਮਹਾਰਾਜ ਨੇ ਫੌਜਾਂ ਤਿਆਰ ਕੀਤੀਆਂ, ਸ਼ਸਤਰਾਂ ਦਾ ਅਭਿਆਸ। ਮਹਾਰਾਜ ਪਹਿਲੋਂ ਕਹਿ ਕੇ ਗਏ ਸਨ ਵੀ ਹੁਣ ਅਸੀਂ ਸ਼ਾਂਤਮਈ ਢੰਗ ਨਾਲ ਜਾ ਰਹੇ ਹਾਂ, ਇਸ ਤੋਂ ਬਾਅਦ ਤੁਸੀਂ ਹਥਿਆਰ ਪਕੜਨੇ ਨੇ, ਇਹਨਾਂ ਦਾ ਅਭਿਆਸ ਕਰਨਾ ਹੈ ਤੇ ਜੇ ਕੋਈ ਸਾਹਮਣੇ ਤੋਂ ਤੁਹਾਡੇ ਚੜ੍ਹ ਕੇ ਆਉਂਦਾ ਤਾਂ ਤੁਸੀਂ ਉਹਦਾ ਟਾਕਰਾ ਕਰਨਾ ਹੈ।
ਚਰਨ ਨਾਮ ਸਰਬ ਸਾਧ ਸਮਾਂ ਹੈ।
ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਗੁਰਦੁਆਰਾ ਰੇਰੂ ਸਾਹਿਬ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਜੀਤ ਸਿੰਘ ਜੀ ਹਰਾ, ਮੀਤ ਪ੍ਰਧਾਨ ਮਨਜੀਤ ਸਿੰਘ ਹਰਾ, ਸਮੁੱਚੀ ਪ੍ਰਬੰਧਕ ਕਮੇਟੀ, ਸਮੂਹ ਸੰਗਤਾਂ ਔਰ ਕਾਰ ਸੇਵਾ ਵਾਲੇ ਮਹਾਂਪੁਰਖ, ਸਾਰੀਆਂ ਸੰਗਤਾਂ, ਸਾਰਿਆਂ ਦਾ ਸਹਿਯੋਗ ਹੈ।
ਦੁਨੀਆ ਵਿੱਚ ਸਮਾਂ ਲੰਘਦਾ ਗਿਆ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਪਨ ਲੰਘ ਗਿਆ, ਕਿਸ਼ੋਰ ਅਵਸਥਾ ਵਿੱਚ ਆ ਗਏ। ਇਧਰੋਂ ਗੁਰੂ ਨਾਨਕ ਅਮਰਦਾਸ ਮਹਾਰਾਜ ਜੀ ਨੇ ਗੁਰੂ ਦਾ ਗੱਦੀ ਦਾ ਤਿਲਕ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦੇ ਦਿੱਤਾ।
ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ, ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ।
ਇਹਦੇ ਇਤਿਹਾਸਕ ਘਟਨਾਵਾਂ ਦਾ ਬਹੁਤ ਜ਼ਿਆਦਾ ਜ਼ਿਕਰ ਹੈ।
ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਜੀ ਦੇ ਭੋਗ ਪਾਏ ਗਏ। ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਹੈ। ਤਨ ਮਨ ਧਨ ਨਾਲ ਸੰਗਤਾਂ ਸੇਵਾ ਕਰ ਰਹੀਆਂ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕੀਤੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਅੱਜ ਠੰਡੇ ਮਿੱਠੇ ਜਲ ਦੇ ਛਬੀਲ ਵੀ ਲੰਗਰ ਲਗਾਏ ਜਾ ਰਹੇ ਨੇ।
ਹੁਣ ਤਾਂ ਵਿੱਚ ਬੋਲਦਾ।
ਨਹੀਂ, ਨਹੀਂ, ਹੁਣ ਬੇਨਤੀ ਗੱਲ ਜੀ ਕ੍ਰਿਸ਼ਨ ਕਰ ਰਿਹਾ ਮੈਂ।
ਹਾਂਜੀ,
ਮਤਲਬ ਜਿੱਥੇ ਜਿੱਥੇ ਲਗਾਏ ਜਾ ਰਹੇ ਨੇ, ਉੱਥੇ ਹੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਮਤਲਬ ਜਿਹੜੀ ਛਬੀਲ ਦੀ ਪ੍ਰਥਾ ਚਲਾਈ ਗਈ ਸੀਗੀ, ਲੇਕਿਨ ਇਹ ਸ਼ਹੀਦਾਂ ਦੇ ਸਰਤਾਜ ਮਤਲਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਵਿਸੇਰਿਆ ਜਾਂਦਾ ਵਾ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਵੇਲੇ ਵੀ ਮਤਲਬ ਜਿਸ ਤਰ੍ਹਾਂ ਸ਼ੱਕਰ ਘੋਲ ਕੇ ਪਾਣੀ ਪਿਲਾਇਆ ਜਾਂਦਾ ਸੀਗਾ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਠੰਡੇ ਮਿੱਠੇ ਜਲ ਦੀ ਛਬੀਲ, ਗੁਰੂ ਅਰਜਨ ਦੇਵ ਜੀ ਸ਼ਾਂਤ ਰਹੇ ਔਰ ਮਿੱਠ ਬੋਲੜੇ।
ਹੂੰ।
ਮਹਾਰਾਜ ਜੀ ਦੇ ਉੱਪਰ ਇੰਨੇ ਕੁ ਅਕਹਿ ਤੇ ਅਸਹਿ ਤਸੀਹੇ ਦਿੱਤੇ ਗਏ, ਜਿਨ੍ਹਾਂ ਨੂੰ ਕਹਿਣ ਤੋਂ ਵੀ ਜ਼ੁਬਾਨ ਕੰਬਦੀ ਏ ਤੇ ਜਿਨ੍ਹਾਂ ਨੂੰ ਸਹਿਆ ਨਹੀਂ ਜਾ ਸਕਦਾ।
ਇਹ ਸਾਰਾ ਪ੍ਰਬੰਧ ਮੇਰੇ ਅਧੀਨ ਹੋਵੇਗਾ, ਇਸ ਲਈ ਚਿੰਤਾ ਨਹੀਂ ਕਰਨਾ, ਮੇਰੇ ਅਧੀਨ ਆ ਜਾਏ।
ਮਹਾਰਾਜ ਤਾਂ ਵੀ ਸ਼ਾਂਤ ਰਹੇ ਔਰ ਆਪਣੀ ਜ਼ੁਬਾਨ ਤੋਂ ਕੋਈ ਐਸਾ ਬਚਨ ਨਹੀਂ ਬੋਲਿਆ।
ਬਾਬਾ ਬੁੱਢਾ ਜੀ ਬੜਾ ਗਿਆਨੀ ਪੁੱਤਰਾਂ ਦੇ ਬਾਬਾ ਬੁੱਢਾ ਜੀ ਦਾ ਹੰਕਾਰ ਵੇਖ ਕੇ ਨਾ ਬਾਬਾ ਬੁੱਢਾ ਜੀ ਨੇ ਪ੍ਰਿਥੀ ਚੰਦ ਦੇ ਹੰਕਾਰ ਨੂੰ ਦੇਖ ਕੇ ਆਖਿਆ ਸੀ ਕਿ ਇਹ ਮੇਰੀ ਸੇਵਾ ਨਹੀਂ, ਇਹ ਤਾਂ ਮਹਾ ਅਪਮਾਨ ਹੈ ਕਿ ਮੇਰੀ ਸੇਵਾ ਨਹੀਂ।
ਇਸ ਕਰਕੇ ਠੰਡੇ ਤੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਏ। ਸਤਿਗੁਰਾਂ ਨੇ ਸਾਨੂੰ ਠੰਡਾ ਸੁਭਾਅ ਤੇ ਮਿੱਠ ਬੋਲੜਾ ਸੁਭਾਅ ਮਹਾਰਾਜ ਨੇ ਇਹ ਸਾਰਾ ਜੋ ਸੰਗਤਾਂ ਉਸ ਸੰਬੰਧ ਵਿੱਚ ਲਗਾ ਰਹੀਆਂ, ਸੰਗਤਾਂ ਛਕ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿ ਤੁਹਾਡੇ ਤਿੰਨ ਪੁੱਤਰ ਨੇ, ਤਿੰਨਾਂ ਪੁੱਤਰਾਂ ਵਿੱਚੋਂ ਕਿਸੇ ਇੱਕ ਨੂੰ ਭੇਜ ਦਿਓ। ਗੁਰੂ ਰਾਮਦਾਸ ਜੀ ਨੇ ਬਾਬਾ ਪ੍ਰਿਥੀ ਚੰਦ ਵੱਡੇ ਪੁੱਤਰ ਨੂੰ ਆਵਾਜ਼ ਮਾਰੀ। ਵੱਡੇ ਪੁੱਤਰ ਨੂੰ ਆਖਿਆ ਕਿ ਲਾਹੌਰ ਦੀ ਧਰਤੀ ਤੋਂ ਇਹ ਤੁਹਾਡੇ ਤਾਇਆ ਜੀ ਆਏ ਨੇ, ਇਹਨਾਂ ਦੇ ਪੁੱਤਰ ਦਾ ਵਿਆਹ ਹੈ ਤੇ ਤੁਸੀਂ ਵਿਆਹ ਤੇ ਜਾ ਕੇ ਆਉਣਾ ਹੈ। ਬਾਬਾ ਪ੍ਰਿਥੀ ਚੰਦ ਉਹਨੇ ਗੁਰੂ ਤੋਂ ਥੋੜਾ ਉਦਾਸ ਹੋ ਕੇ ਨਾ ਕਰ ਦਿੱਤੀ, ਮਹਾਰਾਜ ਲਾਹੌਰ ਦੀ ਧਰਤੀ ਤੇ ਮੈਂ ਨਹੀਂ ਜਾ ਸਕਦਾ। ਆ ਵੇਖੋ ਕਿੰਨਾ ਵੱਡਾ ਮੇਰੇ ਕੋਲ ਪ੍ਰਬੰਧ, ਕਿੰਨੇ ਵੱਡੇ ਮਸੰਦ ਮੇਰੇ ਅਧੀਨ, ਮਹਾਰਾਜ ਕਿੰਨਾ ਲੈਣ ਤੇ ਦੇਣ, ਰੋਜ਼ ਦੀ ਆਮਦਨ, ਰੋਜ਼ ਦਾ ਖਰਚ, ਇਹ ਸਾਰਾ ਹਿਸਾਬ ਕਿਤਾਬ ਮੇਰੇ ਤੋਂ ਬਿਨਾਂ ਕੌਣ ਕਰੇਗਾ? ਜਦੋਂ ਬਾਬਾ ਪ੍ਰਿਥੀ ਚੰਦ ਜੀ ਮੁੱਕਰ ਗਏ, ਗੁਰੂ ਰਾਮਦਾਸ ਮਹਾਰਾਜ ਜੀ ਨੇ ਛੋਟੇ ਪੁੱਤਰ ਬਾਬਾ ਮਹਾਦੇਵ ਜੀ ਨੂੰ ਆਵਾਜ਼ ਮਾਰ ਕੇ ਆਖਿਆ, ਪੁੱਤਰ ਤੁਸੀਂ ਲਾਹੌਰ ਦੀ ਧਰਤੀ ਤੇ ਜਾਓ, ਇਹਨਾਂ ਦੇ ਪੁੱਤਰ ਦਾ ਵਿਆਹ ਹੈ। ਤੇ ਬਾਬਾ ਮਹਾਦੇਵ ਸ਼ੁਰੂ ਤੋਂ ਵਿਰਕਤ ਵਿਰਤੀ ਹੈ ਕਿ ਉਹਨਾਂ ਨੇ ਆਉਣਾ ਚਾਹੀਦਾ। ਉਹ ਕਹਿੰਦੇ ਦੁਨੀਆ ਦੇ ਅੰਦਰ ਰਿਸ਼ਤੇਦਾਰ ਕੌਣ ਹੈ, ਮੈਂ ਨਹੀਂ ਜਾ ਸਕਦਾ। ਜਦੋਂ ਬਾਬਾ ਮਹਾਦੇਵ ਨੇ ਜਵਾਬ ਦੇ ਦਿੱਤਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਆਵਾਜ਼ ਮਾਰੀ, ਆਖਿਆ ਪੁੱਤਰ ਜੀ, ਆਹ ਤੁਹਾਡੇ ਤਾਏ ਦੇ ਬੱਚੇ ਦਾ ਵਿਵਾਹ ਹੈ, ਉਹਨਾਂ ਦਾ ਆਨੰਦ ਕਾਰਜ ਹੈ ਲਾਹੌਰ ਦੀ ਧਰਤੀ ਤੇ, ਤੇ ਇਹ ਖੁਸ਼ੀਆਂ ਦਾ ਕਾਰਜ ਹੈ, ਤੁਸੀਂ ਇਹਨਾਂ ਦੇ ਨਾਲ ਲਾਹੌਰ ਦੀ ਧਰਤੀ ਤੇ ਜਾਣਾ ਹੈ। ਜਦੋਂ ਗੁਰੂ ਰਾਮਦਾਸ ਜੀ ਨੇ ਇੰਨੇ ਬਚਨ ਆਖੇ ਨਾ, ਆਪਣੇ ਪੁੱਤਰ ਅਰਜਨ ਦੇਵ ਜੀ ਤੇ ਗੁਰੂ ਅਰਜਨ ਦੇਵ ਜੀ ਦੇ ਹੱਥ ਜੁੜ ਗਏ, ਸਿਰ ਨੀਵਾਂ ਕਰ ਲਿਆ। ਕਹਿਣ ਲੱਗੇ, ਪਿਤਾ ਗੁਰੂ ਰਾਮਦਾਸ ਮਹਾਰਾਜ, ਤੁਹਾਡਾ ਹੱਥ ਸਿਰ ਮੱਥੇ, ਦੱਸੋ ਕਿ ਕਿਸ ਦਿਨ ਜਾਣਾ ਹੈ? ਤੇ ਨਾਲੇ ਆਖਿਆ, ਮਹਾਰਾਜ, ਇਹ ਤਾਂ ਖੁਸ਼ੀ ਦਾ ਕਾਰਜ ਹੈ, ਖੁਸ਼ੀ ਦਾ ਕੰਮ ਹੈ, ਇੱਥੇ ਤੁਸੀਂ ਇਸ ਲਾਹੌਰ ਦੀ ਧਰਤੀ ਤੇ ਭੇਜਣ ਲੱਗੇ ਹੋ। ਪਿਤਾ ਜੀ, ਇਹ ਲਾਹੌਰ ਦੀ ਧਰਤੀ ਤੇ ਆਪਾਂ ਇਸ਼ਨਾਨ ਕਰਨਾ ਹੈ, ਆਪਾਂ ਪ੍ਰਾਰਥਨਾ ਨੂੰ ਹੈ ਕਦੇ ਤੁਹਾਡੇ ਮੁਕਾਬਲਾ ਕਰਾਂਗੇ। ਸਤਿਗੁਰੂ ਜਾਣਦੇ ਕਿ ਲਾਹੌਰ ਦੀ ਧਰਤੀ ਤੇ ਅਸੀਂ ਸ਼ਹੀਦੀ ਦਾ ਅੰਜਾਮ ਦੇਣਾ ਹੈ।